ਹਿਮਾਚਲ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਕੁਦਰਤ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਹੈ। ਤਾਂ ਮੰਡੀ ਦੇ ਵਿੱਚ ਜਿੱਥੇ ਦੋ ਵਾਰ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ ਤੇ ਉੱਥੇ ਹੀ ਕੱਲ ਸ਼ਿਮਲਾ ਦੇ ਵਿੱਚ ਵੀ ਭਾਰੀ ਬਰਸਾਤ ਦੇਖਣ ਨੂੰ ਮਿਲੀ ਹੈ। ਤੇ ਲਗਾਤਾਰ ਹਿਮਾਚਲ ਦੇ ਵਿੱਚ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਪੰਜਾਬ 'ਚ ਵੀ ਚਿੰਤਾਵਾਂ ਵਧਾ ਦਿੱਤੀਆਂ ਨੇ। ਬੇਸ਼ੱਕ ਪੰਜਾਬ ਦੇ ਵਿੱਚ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਸੱਤ ਦਿਨ ਹਜੇ ਮੀਂਹ ਦਾ ਕੋਈ ਅਲਰਟ ਨਹੀਂ, ਪਰ ਫਿਰ ਵੀ ਕੱਲ ਅਚਾਨਕ ਹੀ ਰਾਤ ਨੂੰ ਜਿਹੜਾ ਭਾਰੀ ਮੀਂਹ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਦੇਖਣ ਨੂੰ ਮਿਲਿਆ, ਜਿਸ ਕਾਰਨ ਹੁਣ ਪੰਜਾਬ ਦੇ ਡੈਮ ਜਿਹੜਾ ਨੇ ਉਫਾਨਾਂ ਦੇ ਉੱਤੇ ਆਏ ਹੋਏ ਨੇ। ਤਾਂ ਲਗਾਤਾਰ ਹਿਮਾਚਲ ਤੋਂ ਆ ਰਹੇ ਪਾਣੀ ਕਾਰਨ ਜਿੱਥੇ ਬੀਤੇ ਦਿਨ ਪੌਂਗ ਡੈਮ ਦੇ ਫਲੱਡ ਗੇਟ ਜਿਹੜਾ ਨੇ ਉਹ ਖੋਲੇ ਗਏ, ਜਿਸ ਕਰਕੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਗਿਆ ਤੇ ਉੱਥੇ ਕਈ ਇਲਾਕੇ ਜਿਹੜਾ ਨੇ ਉਹ ਖਾਲੀ ਕਰਵਾਤੇ ਗਏ। ਤੇ ਹੁਣ ਇਸ ਸਭ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਘੱਗਰ ਦਰਿਆ ਦੀ, ਤਾਂ ਘੱਗਰ ਦਰਿਆ ਵੀ ਆਪਣੇ ਪੂਰੇ ਉਫਾਨ ਦੇ ਉੱਤੇ ਹੈ, ਜਿੱਥੇ ਡੇਰਾਬੱਸੀ ਦੇ ਵਿੱਚ ਘੱਗਰ ਦਰਿਆ ਦਾ ਪਾਣੀ ਪੂਰਾ ਪਿਛਲੇ ਦਿਨਾਂ ਦੇ ਵਿੱਚ ਉੱਪਰ ਚੜਿਆ ਦਿਖਾਈ ਦਿੱਤਾ। ਤੇ ਹੁਣ ਸੰਗਰੂਰ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਵਾਰੀ ਫਿਰ ਤੋਂ ਘੱਗਰ ਦਰਿਆ ਜਿਹੜਾ ਹੈ ਇਲਾਕਾ ਵਾਸੀਆਂ ਨੂੰ ਡਰਾਉਣ ਲੱਗ ਗਿਆ ਹੈ। ਜੀ ਹਾਂ, ਤਾਂ ਘੱਗਰ ਦਰਿਆ ਦਾ ਜਿਹੜਾ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਦੇ ਕੋਲ ਪਹੁੰਚਣ ਵਾਲਾ ਹੈ। ਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੱਲ ਫਿਰ ਤੋਂ ਜਿਹੜਾ ਘੱਗਰ ਦਰਿਆ ਦੇ ਵਿੱਚ ਪਾਣੀ ਹਿਮਾਚਲ ਦੇ ਵੱਲੋਂ ਛੱਡਿਆ ਜਾਏਗਾ। ਤਾਂ ਹਿਮਾਚਲ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਪੰਦਰਾਂ ਅਗਸਤ ਤੱਕ ਜਿਹੜਾ ਉਹ ਅਲਰਟ ਜਾਰੀ ਕੀਤਾ ਗਿਆ ਹੈ ਕਿ ਪੰਦਰਾਂ ਅਗਸਤ ਤੱਕ ਹਿਮਾਚਲ ਦੇ ਵਿੱਚ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈ, ਜਿਸ ਕਰਕੇ ਹਿਮਾਚਲ ਦੇ ਵੱਲੋਂ ਪਾਣੀ ਪੰਜਾਬ ਦੇ ਵੱਲ ਛੱਡਿਆ ਜਾਣਾ ਹੈ, ਜਿਸ ਕਾਰਨ ਹੁਣ ਪੰਜਾਬ ਦੇ ਵਿੱਚ ਵੀ ਹੜ੍ਹਾਂ ਵਰਗੀ ਸਥਿਤੀ ਜਿਹੜੀ ਆ ਉਹ ਦਿਨ ਬ ਦਿਨ ਬਣਦੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਰਸੋਂ ਜਿਹੜਾ ਪੌਂਗ ਡੈਮ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਕਿ ਸ਼ਾਮ ਨੂੰ ਜਿਹੜਾ ਹੈ ਉਹ ਪਾਣੀ ਛੱਡਿਆ ਜਾਏਗਾ, ਪਰ ਸ਼ਾਮ ਨੂੰ ਪਾਣੀ ਛੱਡਣ ਤੋਂ ਬਾਅਦ ਅਚਾਨਕ ਹੀ ਸਵੇਰੇ ਵੀ ਜਿਹੜਾ ਪਾਣੀ ਦਾ ਪੱਧਰ ਪੌਂਗ ਡੈਮ ਦੇ ਵਿੱਚ ਵੱਧ ਗਿਆ, ਜਿਸ ਕਾਰਨ ਸਵੇਰੇ ਵੀ ਫਲੱਡ ਗੇਟ ਪੌਂਗ ਡੈਮ ਦੇ ਖੋਲ੍ਹਣੇ ਪਏ ਤੇ ਪਾਣੀ ਜਿਹੜਾ ਹੈ ਉਹ ਮੁੜ ਤੋਂ ਜੇ ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ। ਤੇ ਲਗਾਤਾਰ ਹੁਣ ਪੰਜਾਬ ਦੇ ਦਰਿਆਵਾਂ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲ੍ਹੇ ਜਾ ਰਹੇ ਨੇ, ਜਿਸ ਕਰਕੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਹੁਣ ਚਿੰਤਾ ਜਿਹੜੀ ਉਹ ਵਧਣੀ ਸ਼ੁਰੂ ਹੋ ਗਈ ਹੈ। ਡੇਰਾਬੱਸੀ ਦਾ ਵੀ ਜ਼ਿਕਰ ਕੀਤਾ ਕਿ ਪਿਛਲੇ ਦਿਨ ਡੇਰਾਬੱਸੀ ਦੇ ਵਿੱਚ ਜਿਹੜਾ ਪੁਲ ਬਣਿਆ ਹੋਇਆ ਹੈ ਤਾਂ ਘੱਗਰ ਦਰਿਆ ਦਾ ਪਾਣੀ ਪੁਲ ਦੇ ਉੱਪਰੋਂ ਵੀ ਲੰਘਦਾ ਹੋਇਆ ਦਿਖਾਈ ਦਿੱਤਾ। ਤੇ ਹੁਣ ਅਜਿਹੀਆਂ ਹੀ ਤਸਵੀਰਾਂ ਜਿਹੜੀਆਂ ਨੇ ਸੰਗਰੂਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਜਿਵੇਂ ਜਿਵੇਂ ਪਾਣੀ ਵੱਧ ਰਿਹਾ ਹੈ ਉਵੇਂ ਉਵੇਂ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਬਣ ਰਿਹਾ ਹੈ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਉਹ ਹੁਣ ਆਪਣਾ ਸਮਾਨ ਜਿਹੜਾ ਨੇ ਉਹ ਤਿਆਰ ਕਰਨ ਲੱਗ ਗਏ ਨੇ, ਕੀ ਪਤਾ ਕਿਹੜੇ ਵੇਲੇ ਜਿਹੜਾ ਇਲਾਕਾ ਛੱਡ ਕੇ ਜਾਣਾ ਪਵੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਲਗਾਤਾਰ ਸਰਕਾਰ ਤੋਂ ਇਹ ਦਰਖਾਸਤ ਕੀਤੀ ਜਾ ਰਹੀ ਹੈ ਕਿ ਘੱਗਰ ਦਰਿਆ ਦਾ ਜਿਹੜਾ ਉਹਨੂੰ ਹੋਰ ਚੌੜਾ ਕੀਤਾ ਜਾਵੇ, ਪਰ ਸਰਕਾਰ ਜਿਹੜੀ ਹੈ ਉਹ ਪਿਛਲੇ ਪਾਸੇ ਖਨੌਰੀ ਵਾਲੇ ਪਾਸੇ ਜਾ ਕੇ ਘੱਗਰ ਦਰਿਆ ਨੂੰ ਜ਼ਰੂਰ ਚੌੜਾ ਕਰ ਚੁੱਕੀ ਹੈ, ਪਰ ਸੰਗਰੂਰ ਦੇ ਵਿੱਚ ਘੱਗਰ ਦਰਿਆ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਹਰ ਸਾਲ ਜਿਹੜਾ ਘੱਗਰ ਦਰਿਆ ਉਫਾਨ ਦੇ ਉੱਤੇ ਆ ਜਾਂਦਾ ਹੈ ਤੇ ਖਾਸਾ ਨੁਕਸਾਨ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ।
ਤੇ ਵੈਸੇ ਤੇ ਪੰਜਾਬ ਸਰਕਾਰ ਨੇ ਆਪਣੇ ਪੁਖਤਾ ਬੰਦ ਕਰ ਰੱਖੇ ਨੇ, ਅਫਸਰ ਵੀ ਗੇੜੇ ਮਾਰਦੇ ਨੇ ਜੀ, ਪਰ ਕਿਤੇ ਨਾ ਕਿਤੇ ਆਪਾਂ ਨੂੰ ਇਹ ਤੋਂ ਖਤਰਾ ਹੈ ਜੀ। ਜਿਵੇਂ ਆਪਾਂ ਨੂੰ ਹਿਮਾਚਲ ਸਰਕਾਰ ਨੇ ਅਲਰਟ ਕਰਿਆ ਹੋਇਆ ਪੰਦਰਾਂ ਜਨ ਅਗਸਤ ਤੱਕ ਜੀ, ਉਸ ਤੇ ਆਪਾਂ ਨੂੰ ਬਹੁਤ ਇਹਦਾ ਪ੍ਰਬੰਧ ਚਾਹੀਦੇ ਨੇ, ਸਰਕਾਰ ਦੇ ਅਫਸਰਾਂ ਨੂੰ ਗੇੜੇ ਮਾਰਨੇ ਚਾਹੀਦੇ ਨੇ ਵਾਰ-ਵਾਰ ਜੀ, ਤੇ ਆਪਣੇ ਜੇਸੀਬੀਆਂ ਛੱਡਣੀਆਂ ਚਾਹੀਦੀਆਂ ਨੇ। ਇੱਕ ਦੋ ਜੇਸੀਬੀ ਹੈ ਜੀ, ਮੰਨ ਲਓ ਜੇ ਕਿਤੇ ਆਪਣੇ ਪਾਣੀ ਟੁੱਟਦਾ, ਜਿਵੇਂ ਅੱਗੇ ਅੱਗੇ ਘੱਗਰ ਸਾਡੇ ਭੀੜ ਹੈ ਜੀ, ਪਿੱਛੇ ਮਕੋੜ ਸਾਹਿਬ ਤੋਂ ਲੈ ਕੇ ਖਨੌਰੀ ਤੱਕ ਚੌੜਾ ਜੀ ਬੰਦ ਲੱਗਿਆ ਹੋਇਆ, ਅੱਗੇ ਸਾਡੇ ਮਕੋੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਭੀੜ ਹੈ ਜੀ। ਇੱਥੇ ਕਿਸੇ ਵੀ ਪਿੰਡ 'ਚ ਕੋਈ ਖਤਰਾ ਹੈ, ਪਾਣੀ ਟੁੱਟ ਵੀ ਸਕਦਾ, ਜਿਵੇਂ ਹਾਈ ਅਲਰਟ ਕਰ ਰੱਖਿਆ ਸਰਕਾਰ ਨੇ, ਹਿਮਾਚਲ ਸਰਕਾਰ ਨੇ। ਉਸ ਤੇ ਜੇ ਪਾਣੀ ਵੱਧ ਵੱਧਦਾ ਤਾਂ ਸਾਨੂੰ ਇਸ ਚੀਜ਼ ਤੇ ਖਤਰਾ ਹੈ ਜੀ। ਵੈਸੇ ਜਦੋਂ ਤੱਕ ਦੇਖਿਆ ਜਾਵੇ ਹਜੇ ਪਾਣੀ ਦਾ ਪੱਧਰ ਨੀਚੇ, ਹਜੇ ਕੋਈ ਖਤਰਾ ਨਹੀਂ ਹੈ ਜੀ।
ਜਿਹੜੀ ਫਸਲ ਹੈ ਹੁਣ ਤੱਕ ਕਿੰਨਾ ਕੁ ਟਾਈਮ ਲਾਏਗੀ ਪੱਕਣ 'ਚ?
ਸਰ ਫਸਲ ਹਜੇ ਦੋ ਮਹੀਨਿਆਂ ਤੋਂ ਉੱਪਰ ਰਹੂਗੀ ਜੀ, ਤੇ ਇਹ ਜਿਹੜਾ ਪਾਣੀ ਆਪਣੇ ਮਹੀਨਾ ਡੇਢ ਪਹਿਲਾਂ ਛੱਡਣਾ ਚਾਹੀਦਾ ਸੀ, ਉਹ ਸਰਕਾਰ ਨੇ ਹੁਣ ਛੱਡ ਰੱਖਿਆ ਜੀ। ਇਸ ਤੇ ਸਾਨੂੰ ਫਸਲ ਦਾ ਬਹੁਤ ਨੁਕਸਾਨ ਹੋ ਸਕਦਾ ਜੇ ਪਾਣੀ ਇੱਧਰ ਉੱਧਰ ਨਿਕਲਦਾ ਜੀ ਜਾਂ ਬੰਦ ਟੁੱਟਦੇ ਨੇ ਜੀ।
ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਪਹੁੰਚੇਗਾ ਇਸ ਦਾ?
ਇਹ ਸਰ ਕਾਫੀ ਪਿੰਡਾਂ ਨੂੰ ਨੁਕਸਾਨ ਪਹੁੰਚਿਆ, ਘੱਟ ਤੋਂ ਘੱਟ ਵੀ ਪੰਜਾਹ ਸੱਠ।
ਤੇ ਉਧਰ ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਹੋਰਾਂ ਦੇ ਵੱਲੋਂ ਵੀ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਹਰ ਇੱਕ ਚੀਜ਼ ਦੇ ਉੱਤੇ ਨਿਗਾਹ ਰੱਖ ਕੇ ਬੈਠੇ ਹਾਂ, ਅਸੀਂ ਲਗਾਤਾਰ ਹਿਮਾਚਲ ਸਰਕਾਰ ਦੇ ਸੰਪਰਕ ਦੇ ਵਿੱਚ ਹਾਂ। ਜਿਵੇਂ ਹੀ ਸਾਨੂੰ ਪਤਾ ਲੱਗਦਾ ਕਿ ਉੱਥੋਂ ਪਾਣੀ ਛੱਡਿਆ ਜਾਣਾ, ਅਸੀਂ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੰਦੇ ਹਾਂ। ਇਸ ਦੇ ਨਾਲ ਹੀ ਬਰਿੰਦਰ ਗੋਇਲ ਹੋਰਾਂ ਦਾ ਕਹਿਣਾ ਹੈ ਕਿ ਲਗਾਤਾਰ ਘੱਗਰ ਦਰਿਆ ਦਾ ਵੀ ਕੰਮ ਚੱਲ ਰਿਹਾ ਹੈ, ਪਿਛਲੇ ਇਲਾਕਿਆਂ ਦੇ ਵਿੱਚ ਜਿਹੜਾ ਘੱਗਰ ਦਰਿਆ ਚੌੜਾ ਕੀਤਾ ਜਾ ਚੁੱਕਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਥਾਂ ਤੋਂ ਜਿਹੜਾ ਘੱਗਰ ਦਰਿਆ ਤੇ ਪੰਜਾਬ ਦੇ ਹੋਰ ਦਰਿਆ ਉਹ ਚੌੜੇ ਕੀਤੇ ਜਾਣਗੇ ਤਾਂ ਕਿ ਹੜ੍ਹਾਂ ਵਰਗੀ ਸਥਿਤੀ ਜਿਹੜਾ ਪੰਜਾਬ ਦੇ ਵਿੱਚ ਪੈਦਾ ਨਾ ਹੋ ਸਕੇ।
ਦੇਖੋ, ਪਾਣੀ ਜਦੋਂ ਘੱਗਰ ਦਰਿਆ ਹੈ ਜਿਹੜਾ, ਘੱਗਰ ਦੇ ਵਿੱਚ ਸਾਰੇ ਹਰਿਆਣੇ ਦਾ ਪਾਣੀ ਆਉਂਦਾ, ਹਿਮਾਚਲ ਦਾ ਪਾਣੀ ਆਉਂਦਾ। ਜਦੋਂ ਤਾਂ ਪਾਣੀ ਇਹਨਾਂ ਕੋਲੇ ਲੋਕਾਂ ਨੂੰ ਮਾਰਨ ਨੂੰ ਹੁੰਦਾ, ਫਲੱਡ ਦੇ ਲਈ ਹੁੰਦਾ, ਉਦੋਂ ਤੇ ਪੰਜਾਬ ਵੱਲ ਛੱਡ ਦਿੰਦੇ ਆ ਤੇ ਨਹੀਂ ਫਿਰ ਸਿੰਚਾਈ ਲਈ ਵਰਤਦੇ ਆ। ਸਾਡੀ ਪੰਜਾਬ ਦੀ ਹਾਲਤ ਦੇਖੋ ਕਿ ਕਿੱਡਾ ਤਿੰਨ ਮਹੀਨੇ ਪਹਿਲਾਂ ਹਾ ਹੁੱਲਾ ਹੋਇਆ ਕਿ ਪਾਣੀ ਹੋਏ ਪਾਣੀ ਹੋਏ। ਅੱਜ ਜਦੋਂ ਪਾਣੀ ਸਾਂਭਣ ਦੀ ਗੱਲ ਹੈ, ਪਾਣੀ ਦੀ ਮਾਰ ਦੀ ਗੱਲ ਹੈ, ਤਾਂ ਅਸੀਂ ਪੰਜਾਬ ਦੇ ਲੋਕ ਝੱਲ ਰਹੇ ਹਾਂ।